ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਮੱਝ ਸੇਲ ਲਈ ਲੈ ਕੇ ਆਏ ਆਂਗੇ ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਆਪਣੇ ਘਰੇਲੂ ਪਸ਼ੂਆਂ ਚੋਂ ਇਹ ਮੱਝ ਮੰਨ ਕੇ ਚਲੋ ਬਾਈ ਸੇਲ ਕਰ ਰਹੇ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਅਮਨਦੀਪ ਜੀ, ਪਿੰਡ ਰੱਲਾ, ਜ਼ਿਲ੍ਹਾ ਮਾਨਸਾ ਵੀਰੇ।
ਜ਼ਿਲ੍ਹਾ ਬਾਈ? ਠੀਕ ਆ, ਤਹਿਸੀਲ ਆਪਾਂ ਨੂੰ ਕਿਹੜੀ ਪੈ?
ਤਹਿਸੀਲ ਮਾਨਸਾ ਵੀਰੇ।
ਤੇ ਨੇੜੇ ਦੇ ਪਿੰਡ ਬਾਈ ਆਪਾਂ ਨੂੰ?
ਨੇੜੇ ਬਈ ਆਪਣੇ ਆਪ ਆ ਰਹਿ ਗਿਆ, ਜੋਗਾ ਰਹਿ ਗਿਆ ਇੱਧਰ, ਤਾਮਕੋਟ ਬੁਰਜ ਮੱਖ ਆ ਗਿਆ।
ਠੀਕ ਹੈ ਬਾਈ।
ਮਾਨਸਾ 16 ਕਿਲੋਮੀਟਰ ਆ, ਬਰਨਾਲਾ 30 ਕਿਲੋਮੀਟਰ।
ਠੀਕ ਆ, ਮਤਲਬ ਲੋਕਲ ਮਾਨਸਾ ਆਪਾਂ ਨੂੰ ਨੇੜੇ ਹੀ ਰਹਿ ਜਾਂਦਾ ਹਨਾ?
ਹਾਂ ਵੀ ਹਾਂ, ਜਮਾਂ ਰੋਡ ਦੇ ਉੱਤੇ ਪਿੰਡ ਹੈ।
ਠੀਕ ਹੈ, ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ।
9876620261 ਬਈ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਿਓ। ਬਾਈ ਕਿਹੜਾ ਸੂਆ ਸੂਈ ਹੈ ਮੱਝ?
ਸੂਆ ਵੀ ਤੀਜਾ ਸੂਆ, ਮੈਂ ਆਪਾਂ ਕਹਦੇ ਗੱਪ ਮਾਰੀ ਚੱਲੇ ਤੋਂ ਕੋਈ ਦਮ ਨਹੀਂ, ਠੀਕ ਹੈ ਨਾ।
ਹੂੰ।
ਹੁਣ ਦੂਜਾ ਗਾਲਾ, ਪਹਿਲੇ ਸੂਏ ਕੱਟੀ ਤੇ ਦੂਜੇ ਸੂਏ ਦਾ ਕੱਟਾ।
ਠੀਕ ਆ, ਹੁਣ ਇਹਨੇ ਕੱਟਾ ਦਿੱਤਾ ਹੈਗਾ।
ਹੁਣ ਇਹਨੇ ਕੱਟਾ ਦਿੱਤਾ ਗਾ।
ਤੇ ਕਿੰਨੇ ਕੁ ਦਿਨ ਹੋ ਗਏ ਬਾਈ ਸੂਈ ਨੂੰ ਅੱਜ?
ਤੇ ਵੀ ਸੁਬਾਹ ਸੂਈ ਆ 4 ਵਜੇ।
ਸਵੇਰੇ ਸੂਈ ਹੈਗੀ 4 ਵਜੇ।
ਹਾਂ, ਜੇਰ ਜੂਰ ਜੀ ਸਾਰੀ ਓਕੇ ਆ।
ਠੀਕ ਹੈ, ਆਪਣੇ ਕੋਲੇ ਵੀਡੀਓ ਹੋਊ?
ਜੇਰ ਦੀ ਵੀਡੀਓ ਹੈਗੀ ਆ ਬਈ।
ਠੀਕ ਹੈ, ਬਾਈ ਕਹਿੰਦਾ ਜੇਰ ਦੀ ਬਾਈ ਵੀਡੀਓ ਹੈਗੀ ਆਪਣੇ ਕੋਲੇ। ਤੇ ਬੱਚਾ ਤਾਂ ਨਹੀਂ ਪਤਾ ਬਾਈ ਕਿਹੜੇ ਸੀਮਨ ਦਾ ਇਹਦੇ ਮਗਰ?
ਆਪਾਂ ਦਿਖਾ ਦਾਂਗੇ ਜੇ ਲੋੜ ਪਈ ਅਗਲੇ ਨੂੰ। ਬਈ ਯਾਰ ਬੱਚਾ ਤਾਂ ਆਪਾਂ ਸਾਹਣ ਤੋਂ ਹੋ ਰਹੀ, ਸਾਹਣ ਵਧੀਆ ਪਿੰਡ ਚ ਹੈਗਾ।
ਠੀਕ ਆ, ਚੰਗੇ ਸਾਹਣ ਦਾ ਬੱਚੇ ਆ ਗਿਆ।
ਹਾਂ, ਚੰਗੇ ਸਾਹਣ ਦਾ।
ਠੀਕ ਹੈ ਬਾਈ, ਤੇ ਇੱਕ ਸਿੰਗ ਤਾਂ ਮਤਲਬ ਕਿ ਮੁੜਿਆ ਵਾ ਆ ਗਿਆ, ਇੱਕ ਮਤਲਬ ਦੂਜੋ।
ਹਾਂ, ਥੋੜਾ ਢਾਲ ਦੀ ਆ ਬਈ।
ਤੇ ਕਿੰਨਾ ਕੁ ਬਾਈ ਇਹਨੇ ਦੁੱਧ ਕੱਢਿਆ ਹੈਗਾ?
ਦੂਜੇ ਸੂਏ 13 ਕਿਲੋ ਦੁੱਧ ਦਿੱਤਾ ਇਹਨੇ, ਕਹਾਂ ਉਹਨੂੰ 15 ਕਿਲੋ ਤੋਂ ਕੋਈ ਫਾਇਦਾ ਨਹੀਂ, ਠੀਕ ਆ। 13-14 ਕਿਲੋ ਦੀ ਜ਼ਿੰਮੇਵਾਰੀ ਆ।
ਠੀਕ ਹੈ ਬਾਈ, ਤੇ ਐਤਕੀ ਕਿੰਨੀ ਕੁ ਉਮੀਦ ਆ ਫਿਰ?
ਹਾਂ ਬਈ, ਕਹਾਂ ਉਹਨੂੰ ਕਿਸੇ ਕਹਾਲਾ ਦੁੱਧ ਸੇਵਾ ਦਾ 14 ਕਿਲੋ ਦੁੱਧ ਦੀ ਜ਼ਿੰਮੇਵਾਰੀ, 14 ਕਿਲੋ ਦੁੱਧ ਜਿਹੜਾ ਮਰਜ਼ੀ ਬੰਦਾ ਚੋ ਕੇ ਲੈ।
ਹੂੰ। ਤੇ ਕਿੰਨਾ ਕੁ ਟਾਈਮ ਬਾਈ ਦੁੱਧ ਦਿੰਦੀ ਆ?
ਦੁੱਧ ਵੀ ਸੂੰਦਿਆਂ ਤੱਕ ਦੋਗੇ 3 ਮਹੀਨੇ, 3-2.5 ਮਹੀਨੇ ਅਸੀਂ ਪਹਿਲਾਂ ਆਪ ਛੱਡਦੇ ਹਾਂ।
ਠੀਕ ਆ, ਤੇ ਚੋਣ ਚਵਾ ਕਿਵੇਂ ਦਾ ਬਾਈ?
ਹਾਂ, ਰੂੰ ਵਰਗੀ ਪੋਲੇ, ਕੋਈ ਜਿਹੇ ਜਵਾਕ ਚੋਈ ਚੱਲੇ ਬਈ।
ਠੀਕ ਆ, ਰੂੰ ਵਰਗੀ ਬਾਈ ਕਹਿੰਦਾ ਬੋਲੀ ਆ, ਚਾਹੇ ਜਵਾਕ ਚੋਈ ਚੱਲੇ। ਤੇ ਲੇਵਾ ਚੈੱਕ ਕਰ ਸਕਦੇ ਹੋ ਬਾਈ, ਗਾਵਾਂ ਨਾਲ ਦਾ ਲੇਵਾ ਆ ਗਿਆ ਹਨਾ?
ਜਮਾ ਹੈਗਾ ਵੀ ਫੁੱਲ ਖੁੱਲੇ ਆਰਡਰ ਦੀ ਆ ਬਈ।
ਸਹੀ ਗੱਲ ਆ, ਗਾਵਾਂ ਨਾਲ ਦਾ ਲੇਵਾ ਆ ਗਿਆ। ਥੋੜਾ ਜਿਹਾ ਬਾਈ ਮੇਰੇ ਕੈਮਰੇ ਤੇ ਜ਼ਰੂਰ ਚੱਕਦੀ ਆ, ਹੋਰ ਕੋਈ ਦਿੱਕਤ ਨਹੀਂ, ਆਪਾਂ ਚੈੱਕ ਕਰਵਾ ਲੈਂਦੇ। ਥਣ ਲੇਵੇ ਦੀ ਇੱਕ ਨੰਬਰ, ਬਹੁਤ ਚੰਗਾ ਥਣ ਲੇਵਾ ਆ ਗਿਆ, ਪੂਰੀ ਵਿੱਥੀ ਤੇ ਕਹਿ ਸਕਦੇ ਕਰਮ ਵਾਲੀ ਨੂੰ ਥਣ ਲੱਗਿਆ ਵਾ। ਹਵਾਨਾ ਟਾਈਟ ਆ ਗਿਆ, ਬਾਕੀ ਅਗਾੜੀ ਗੂੜੀ ਵੀ ਚੰਗੀ ਦਿਖਦੀ ਆ ਕਰਮ ਵਾਲੀ ਦੀ, ਪਿੱਛੇ ਤੋਂ ਵੀ ਹਵਾਨਾ ਬਹੁਤ ਸੋਹਣਾ ਦਿਖਾਈ ਦੇ ਰਿਹਾ ਹੈਗਾ। ਲੈ ਚੈੱਕ ਕਰ ਸਕਦੇ ਬਾਈ, ਹਵਾਨਾ ਬਹੁਤ ਸੋਹਣਾ ਹੈਗਾ, ਬਾਕੀ ਕੱਦ ਬੈੱਡ ਬਹੁਤ ਹੈਗਾ, ਭਲੀ ਸਮੀ ਆ ਬਾਈ, ਘਰ ਦੀ ਆਪਣੀ ਪਲੀ ਵੀ ਆ ਨਾ?
ਜਮਾ ਘਰ ਦੀ ਆ ਬਈ, ਜਮਾ ਘਰ ਜੰਮ ਕੱਟੀ ਆ।
ਠੀਕ ਹੈ, ਘਰ ਦੀ ਬਾਈ ਕਹਿੰਦਾ ਆਪਣੀ ਕੱਟੀ।
ਇਹਦੀ ਮਾਂ ਕਰੇ 10 ਵਜੇ ਸੂਈ ਆਪਣੇ।
ਠੀਕ ਹੈ ਬਾਈ, ਬਾਕੀ ਹਾਈਟ ਆਪਾਂ ਚੈੱਕ ਕਰਵਾਉਣੇ ਬਾਈ, ਖੜੇ ਹੋ ਪਰਲੀ ਸਾਈਡ ਜਾ ਕੇ ਆਪਾਂ ਕਿੱਡਾ ਹੈਗਾ ਇਹਦਾ ਕੱਦ ਆ ਕਰਮ ਵਾਲੀ ਦਾ ਚੈੱਕ ਕਰਵਾਉਣੇ ਆ।
ਕੱਦ ਹਾਈਟ ਹੋਟ ਤਾਂ ਫੁੱਲ ਆ ਹੀ, ਵਜਨ ਦੀ ਫੁੱਲ ਆ, ਹਾਈਟ ਫੁੱਲ ਆ।
ਤੈਨੂੰ ਲੁਕਾਉਂਦੀ ਆ ਬਾਈ, ਹਨਾ?
ਹਾਂ, ਲੁਕਾਉਂਦੀ ਆ।
ਸਹੀ ਗੱਲ ਆ। ਕੱਦ ਕਾਠ ਜੇ ਗੱਲ ਕਰੀਏ ਬਾਈ ਫੁੱਲ ਆ ਗਿਆ, ਕੋਈ ਵੀ ਛੋਟੀ ਜਾਂ
ਬਾਈ ਬਸ ਇੱਕ ਮਜਬੂਰੀ ਚ ਵੇਚਦਾ, ਕੋਈ ਜੀ ਨਹੀਂ ਕਰਦਾ ਪਸ਼ੂ ਵੇਚਣ ਨੂੰ ਘਰੋਂ।
ਹੈਂ। ਬਾਈ ਕਹਿੰਦਾ ਚਲੋ ਮਜਬੂਰੀ ਹੁੰਦੀ ਆ ਹਨਾ, ਘਰ ਦੀਆਂ 100 ਮਜਬੂਰੀਆਂ ਹੁੰਦੀਆਂ ਬਾਈ ਕਹਿੰਦਾ, ਤਾਂ ਕਰਕੇ ਮੈਂ ਕਿਹਾ ਵੀ ਸੇਲ ਕਰ ਦਿਆਂਗੇ। ਤੇ ਬਾਕੀ ਨਾ ਤੁਸੀਂ ਦੇਖ ਸਕਦੇ ਹੋ ਹਵਾਨਾ, ਬਹੁਤ ਸੋਹਣਾ ਲੇਵਾ ਗਾ। ਕਿੰਨਾ ਹੈਗਾ ਫਿਰ ਬੋਲਾ ਕੱਢਿਆ ਬਾਈ ਇਸ ਥੱਲੋਂ?
ਬੋਲਾ ਬਈ ਬੱਚਾ ਰਜਾ ਕੇ 3-2.5 ਕਿਲੋ ਕੱਢਿਆ ਬਈ ਇਹ।
ਠੀਕ ਹੈ ਬਾਈ।
ਹਾਂਜੀ।
ਖੋਲ ਦੇ ਮਾੜਾ ਜਿਹਾ ਬਾਈ, ਗੇੜਾ ਖਵਾ ਦਿਓ। ਬਾਕੀ ਬਾਈ ਜੇ ਪਿੱਠ ਪੂੜੇ ਦੀ ਚੌੜਾਈ ਦੀ ਗੱਲ ਕਰੀਏ, ਲੰਬਾਈ ਦੀ ਗੱਲ ਕਰੀਏ, ਵੇਲ ਬੂਲ ਨਾ ਕਰਮ ਵਾਲੀ ਦੀ ਫੁੱਲ ਚੰਗੀ ਆ, ਬਹੁਤ ਸੋਹਣੇ ਢਾਂਚੇ 'ਚ ਕਹਿ ਸਕਦੇ ਹਾਂ। ਲੇਵਾ ਤਾਂ ਤੁਸੀਂ ਦੇਖ ਸਕਦੇ ਹੋ ਬੜਾ ਚੰਗਾ ਆ ਗਿਆ, ਬਹੁਤ ਸੋਹਣਾ ਲੇਵਾ ਲੱਗਿਆ ਵਾ।
ਬਸ ਪੁੱਤ ਆ ਜਾ।
ਤੋਰਾ ਤਾਰਾ ਇੱਕ ਨੰਬਰ, ਚਮਕ ਦਮਕ ਵਾਲੀ ਆ ਬਾਈ, ਲਿੱਸੀ ਨਹੀਂ ਕਿਸੇ ਪੱਖ ਤੋਂ ਲਾਮੀ ਨਹੀਂ। ਲੈ ਲੇਵੇ ਦੀ ਫਿਟਿੰਗ ਫੁਟਿੰਗ ਆਪਾਂ ਤੁਹਾਨੂੰ ਚੈੱਕ ਕਰਵਾ ਦਿੰਦੇ। ਬਹੁਤ ਸੋਹਣਾ ਲੇਵਾ ਕਹਿ ਸਕਦੇ ਆ, ਗਾਵਾਂ ਵਰਗਾ ਲੇਵਾ ਦਿਖਾਉਂਦੀ ਆ ਬਾਈ, ਹਨਾ?
ਆਇਆ ਪੁੱਤ ਓਏ। ਫੁੱਲ ਆਰਡਰ ਖੁੱਲੀ ਆ।
ਜੇ ਆਪਾਂ ਗੱਲ ਕਰੀਏ ਮੱਝਾਂ ਘੱਟ ਦਿਖਾਉਂਦੀਆਂ ਹੁੰਦੀਆਂ ਲੇਵਾ, ਇਹ ਫੁੱਲ ਦਿਖਾਉਂਦੀ ਹੈਗੀ, ਜਿੰਨਾ ਮਗਰ ਨੂੰ ਓਨਾ ਹੀ ਮੂਹਰ ਨੂੰ, ਬਹੁਤ ਸੋਹਣਾ ਲੇਵਾ ਕਹਿ ਸਕਦੇ ਆ। ਤੇ ਬਾਈ ਜੀ ਇਹਦਾ ਮੁੱਲ ਕੀ ਰਹੂਗਾ, ਡਿਮਾਂਡ?
ਮੁੱਲ ਬਸ ਬਈ ਦੇਣ ਲੈਣ ਚ ਹੀ ਆ, ਬਾਕੀ ਬਾਹਲਾ ਫਰਕ ਜਿਹਾ ਨਹੀਂ ਪੈਣਾ ਹੈਗਾ ਆਪਣਾ। ਮੁੱਲ ਆਪਾਂ 1.45 ਕਰਦੇ ਆ ਬਾਈ ਯਾਰ।
1,45,000 ਹੋ ਜੂ ਥੋੜਾ ਘਣਾ ਮਾਨ ਤਾਨ।
ਹਾਂ। ਮਾਨ ਤਾਨ ਹੋਊ ਬਈ, ਵਧੀਆ ਮਾਨ ਤਾਨ ਕਰ।
ਠੀਕ ਹੈ ਬਾਈ, 1,45,000 ਰੁਪਏ ਬਾਈ ਕਹਿੰਦਾ ਮੁੱਲ ਆ, ਬਾਕੀ ਥੋੜਾ ਘਣਾ ਹੈਗਾ ਇਹਦਾ ਮਾਨ ਤਾਨ ਜ਼ਰੂਰ ਹੋ ਜਾਊਗਾ। ਧਾਰਾਂ ਮਾਰੋਗੇ ਬਾਈ?
ਮਾਰ ਦਾਂਗੇ।
ਠੀਕ ਹੈ ਬਾਈ, ਬਹੁਤ ਚੰਗਾ ਚੋਣ ਚਵਾ ਲੱਗਿਆ ਬਾਈ, ਹਨਾ?
ਮਾਂ ਵੀ ਰੂੰ ਵਰਗੀ ਪੋਲੀ ਚਵਾਈ, ਚਵਾਈ ਕੰਨੀ ਤੋਂ ਕੋਈ ਲਾਂਭਾ ਨਹੀਂ ਦਿੰਦਾ।
ਪੋਲੀ ਚਵਾਈ ਆ ਬਾਈ, ਰੂੰ ਵਾਂਗੂ ਗੰਨੇ ਵਾਂਗੂ ਵਰਦੀ ਆ, ਖੜਕਾ ਕਰਦੀ।
ਕੋਈ ਭੂਰ ਸਰਲਾ ਨਹੀਂ ਹੈਗਾ ਵੀ ਭੂਰਾ ਵੀ।
ਸਹੀ ਗੱਲ ਆ, ਬਾਹਲੀ ਚੰਗੀ ਚਵਾਈ ਆ, ਇਹ ਤਾਂ ਬੋਲਾ ਹੀ ਮਾਰਦੇ ਆ ਨਿਰਾ ਗਾੜਾ ਬਾਈ। ਚਵਾਈ ਚੈੱਕ ਕਰ ਸਕਦੇ ਹੋ। ਬਹੁਤ ਸੋਹਣਾ ਚੋਣ ਚਵਾ, ਮੋਟਾ ਮੋਟਾ ਚੋਣ ਚਵਾ। ਅਸਲ ਵਿੱਚ ਇਹ ਗੱਲ ਕਰੀਏ ਵਰਦੀ ਆ ਕਿ ਨਹੀਂ ਬਾਈ?
ਹਾਂ ਬਈ ਹਾਂ।
ਬਾਕੀ ਮੁੱਲ ਵੀ ਬਾਈ ਨੇ ਬਾਈ ਮੱਝ ਦੇ ਹਿਸਾਬ ਨਾਲ ਜਮਾ ਜਾਇਜ਼ ਹੀ ਰੱਖਿਆ, ਲੈਣ ਦੇਣ ਮੁੱਲ ਹੀ ਕਰਿਆ, 1,45,000 ਰੁਪਏ ਮੁੱਲ ਕਰਿਆ ਨਾ ਬਾਈ।
ਹਾਂ ਬਈ, ਮਾਨ ਤਾਨ ਹੋ ਜੂ ਬਈ ਮੌਕੇ।
ਠੀਕ ਹੈ ਬਾਈ, ਮਾਣ ਤਾਣ ਬਾਈ ਕਹਿੰਦਾ ਮੌਕੇ ਤੇ ਜ਼ਰੂਰ ਹੋ ਜੂ। ਬਾਕੀ ਨਾ ਥਣਾਂ ਥੁਣਾਂ ਦਾ ਸਾਈਜ਼ ਇੱਕ ਨੰਬਰ ਥਣ, ਚੋਣ ਚਵਾ ਵੀ ਕਰਮ ਵਾਲੀ ਨੂੰ ਇੱਕ ਨੰਬਰ।
ਕੱਲਾ ਕੱਲਾ ਥਣ ਲੱਗਿਆ ਪੀੜੀ ਦੇ ਬਾਗ ਮੰਗੂ ਬਾਈ ਯਾਰ, ਖੁੱਲੀ ਖਾਲੀ ਬਹੁਤ ਆਰਡਰ ਦੀ।
ਸਹੀ ਗੱਲ ਆ। ਸਫਾਈ ਸਫੂਈ ਬਹੁਤ ਆ ਹਨਾ।
ਹਾਂ, ਕਿੱਧਰ ਦੀ ਮਰਜ਼ੀ ਬਹਿ ਕੇ ਬੰਦਾ ਚੋਈ ਚੱਲੇ ਬਾਈ ਯਾਰ ਲੈ।
ਲੈ ਠੰਡੀ ਠੰਡੀ ਦੇਖ ਸਕਦੇ ਹੋ ਬਾਈ ਕਹਿੰਦਾ।
ਚਾਹੇ ਯਾਰ ਜਵਾਕ ਚੋਈ ਚੱਲੇ, ਲਾਂਭਾ ਨਹੀਂ ਦਿੰਦਾ ਕੋਈ।
ਸਹੀ ਗੱਲ ਆ ਬਾਈ। ਜੇ ਕਿਸੇ ਵੀ ਵੀਰ ਨੂੰ ਬਾਈ ਮੱਝ ਆਵੇ ਪਸੰਦ, ਬਾਈ ਨਾਲ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।